ਮੁਕਤਸਰ 40 ਮੁਕਤਿਆਂ ਦੀ ਯਾਦ ਦੇ ਵਿੱਚ ਵਸਿਆ ਹੋਇਆ ਸ਼ਹਿਰ। 40 ਮੁਕਤੇ ਉਹ ਯੋਧੇ, ਉਹ ਸਿੰਘ ਸਨ ਜਿਹੜੇ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਜਦੋਂ ਤੁਰਕਾਂ ਤੇ ਪਹਾੜੀ ਰਾਜਿਆਂ ਦਾ 6 ਮਹੀਨੇ ਤੋਂ ਲੰਮਾ ਘੇਰਾ ਚੱਲ ਰਿਹਾ ਸੀਗਾ, ਤਾਂ ਉਸ ਸਮੇਂ ਉਹਨਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਸੀਗੀ ਵੀ ਅਸੀਂ ਵੀ ਜਿਹੜਾ ਇਹ ਕਿਲ੍ਹਾ ਛੱਡ ਦਿਓ, ਕਿਉਂਕਿ ਤੁਰਕ ਬਾਰ-ਬਾਰ ਬਾਰ-ਬਾਰ ਮਿੰਨਤਾਂ ਕਰ ਰਹੇ ਸੀਗੇ ਵੀ ਕਿਲ੍ਹਾ ਛੱਡ ਦਿਓ। ਪਹਾੜੀ ਰਾਜੇ ਕੋਈ ਗਊਆਂ ਦੀਆਂ ਕਸਮਾਂ ਖਾ ਰਿਹਾ ਸੀਗਾ, ਕੋਈ ਕੁਰਾਨ ਸ਼ਰੀਫ ਦੀਆਂ ਕਸਮਾਂ ਖਾ ਰਿਹਾ ਸੀਗਾ, ਪਰ ਗੁਰੂ ਸਾਹਿਬ ਨੇ ਕਿਹਾ ਸੀਗਾ ਵੀ ਇਹਨਾਂ 'ਤੇ ਯਕੀਨ ਕਰਨ ਦੀ ਲੋੜ ਨਹੀਂ, ਕਿਉਂਕਿ ਉਹਨਾਂ ਨੇ ਇਸ ਸੰਬੰਧ ਦੇ ਵਿੱਚ ਇੱਕ ਖਾਲੀ ਖੱਚਰ ਭੇਜ ਕੇ ਟੁੱਟਿਆ ਫੁੱਟਿਆ ਸਮਾਨ ਰੱਖ ਕੇ ਜਦੋਂ ਇਹ ਉਹਨਾਂ ਨੂੰ ਲੱਗਿਆ ਪਹਾੜੀਆਂ ਤੇ ਮੁਗਲਾਂ ਨੂੰ ਵੀ ਸ਼ਾਇਦ ਗੁਰੂ ਸਾਹਿਬ ਦੇ ਸਾਥੀ ਛੱਡ ਕੇ ਜਾ ਰਹੇ ਨੇ, ਤਾਂ ਉਹਨਾਂ ਨੇ ਉਹਨੂੰ ਲੁੱਟ ਲਿਆ ਸੀਗਾ ਤੇ ਬਾਅਦ 'ਚ ਸ਼ਰਮਿੰਦਗੀ ਦਾ ਅਹਿਸਾਸ ਹੋਣਾ ਪਿਆ। ਤਾਂ ਗੁਰੂ ਸਾਹਿਬ ਨੇ ਸਿੰਘਾਂ ਨੂੰ ਕਿਹਾ ਸੀਗਾ ਵੀ ਤੁਸੀਂ ਗੁਰੂ ਦੇ ਸਿਦਕ 'ਤੇ ਕਾਇਮ ਰਹੋ ਤੇ ਕਿਲ੍ਹੇ ਅੰਦਰ ਡਟੇ ਰਹੋ ਤੇ ਆਪਣੇ ਆਪ ਵਾਹਿਗੁਰੂ ਤੁਹਾਡੇ ਨਾਲ ਸਹਾਈ ਹੋਊਗਾ। ਪਰ ਨਾਲ ਹੀ ਉਹਨਾਂ ਨੇ ਇਹ ਗੱਲ ਵੀ ਕਹਿਤੀ ਸੀਗੀ ਵੀ ਜਿਹੜੇ ਜਾਣਾ ਚਾਹੁੰਦੇ ਆ ਤਾਂ ਉਹ ਇਹ ਲਿਖ ਕੇ ਜਾਓ, ਜਾਂ ਤੇ ਲਿਖ ਲਿਖ ਸਕਲ ਬਿਦਾਵਾ, ਚਲੇ ਜਾਹੋ ਜਿਤ ਜਿਹਾ ਮਨ ਭਾਵਾ। ਇਹ ਸੂਰਜ ਪ੍ਰਕਾਸ਼ ਦੇ ਪੰਨਾ 58, 45 ਦੇ ਵਿੱਚ ਦਰਜ ਆ ਵੀ ਗੁਰੂ ਸਾਹਿਬ ਨੇ ਲਾਈਨਾਂ ਉਹਨਾਂ ਨੂੰ ਕਿਹਾ ਸੀਗਾ ਵੀ ਲਿਖ ਕੇ ਜਾਓ। ਤਾਂ ਉਸ ਤੋਂ ਬਾਅਦ 40 ਸਿੰਘ ਛੱਡ ਕੇ ਚਲੇ ਜਾਂਦੇ ਆ ਤੇ ਇੱਧਰੋਂ 20-21 ਦੀ ਦਰਮਿਆਨੀ ਰਾਤ ਤੋਂ ਲੈ ਕੇ 27 ਤਰੀਕ ਤੱਕ ਗੁਰੂ ਸਾਹਿਬ ਦਾ ਸਾਰਾ ਪਰਿਵਾਰ ਵਿਛੜ ਜਾਂਦਾ ਤੇ ਚਮਕੌਰ ਦੀ ਵੀ ਜੰਗ ਹੋ ਜਾਂਦੀ ਆ। ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਸਾਰੇ ਸ਼ਹੀਦ ਹੋ ਜਾਂਦੇ ਆ, ਮਾਤਾ ਗੁਜਰ ਕੌਰ ਸ਼ਹੀਦ ਹੋ ਜਾਂਦੇ ਆ। ਤੇ ਇਸ ਸਮੇਂ ਦੌਰਾਨ ਹੀ ਗੁਰੂ ਸਾਹਿਬ ਮਾਛੀਵਾੜੇ ਦੇ ਜੰਗਲਾਂ ਦੇ ਵਿੱਚੋਂ ਹੁੰਦੇ ਹੋਏ ਜਿਹੜਾ ਰਾਏ ਕੱਲਾ ਦੇ ਕੋਲ ਪਹੁੰਚਦੇ ਆ, ਜਿੱਥੇ ਉਹਨਾਂ ਨੂੰ ਪਤਾ ਲੱਗਦਾ ਹੈ ਨੂਰੇ ਮਾਹੀ ਰਾਹੀਂ ਵੀ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਸ਼ਹੀਦ ਹੋ ਜਾਂਦੇ ਆ। ਤੇ ਇਸ ਪਿੱਛੋਂ ਗੁਰੂ ਸਾਹਿਬ ਇਸ ਧਰਤੀ ਵੱਲ ਰਵਾਨਾ ਹੁੰਦੇ ਆ, ਜਿਹਨੂੰ ਮੁਕਤਸਰ ਦੀ ਧਰਤੀ ਕਹਿੰਦੇ ਆ। ਤੇ ਉੱਥੇ ਭਾਈ ਦਾਨ ਸਿੰਘ ਬਰਾੜ ਹੋਣੀ ਉਹ ਗੁਰੂ ਸਾਹਿਬ ਦੇ ਨਾਲ ਪੂਰਾ ਸਾਥ ਦਿੰਦੇ ਆ ਤੇ ਅਖੀਰ ਤੱਕ ਸਾਥ ਦਿੰਦੇ ਆ। ਤੇ ਇੱਥੇ ਹੀ ਜਿਹੜਾ ਜੰਗ ਜਿਹੜੀ ਹੁੰਦੀ ਆ, ਖਦਰਾਣੇ ਦੀ ਢਾਬ ਕਹੀ ਜਾਂਦੀ ਸੀਗੀ ਉਸ ਸਮੇਂ। ਇਹ ਖਦਰਾਣੇ ਦੀ ਢਾਬ ਤੇ ਜਿਹਨੂੰ ਅੱਜ ਕੱਲ੍ਹ ਮੁਕਤਸਰ ਕਿਹਾ ਜਾਂਦਾ ਹੈ, ਇਹਦਾ ਵੀ ਬੜਾ ਜੰਗ ਦਾ ਵਿਸ਼ਾਲ ਇਤਿਹਾਸ ਹੈ ਇਹਦਾ, ਕਿਉਂਕਿ ਗੁਰੂ ਸਾਹਿਬ ਜਦੋਂ ਉਹਨਾਂ ਇਲਾਕਿਆਂ ਦੇ ਵਿੱਚ ਵਿਚਰ ਰਹੇ ਸੀਗੇ ਤਾਂ ਇੱਥੇ ਤਾਂ ਜਿਹੜੀ ਮੁਗਲ ਫੌਜ ਸੀਗੀ ਵਜੀਦ ਖਾਨ ਦੇ ਨਾਲ ਉਹ ਭਾਈ ਸੰਗਤ ਸਿੰਘ ਜਿਹਦੇ ਕਲਗੀ ਲੱਗੀ ਹੋਈ ਸੀਗੀ ਅਤੇ ਗੁਰੂ ਸਾਹਿਬ ਦਾ ਪੂਰੀ ਪੋਸ਼ਾਕ ਉੱਦਾਂ ਹੀ ਪਾਈ ਹੋਈ ਸੀਗੀ, ਤਾਂ ਉਹ ਭੁਲੇਖਾ ਖਾ ਗਏ ਸੀਗੇ ਵੀ ਸ਼ਾਇਦ ਅਸੀਂ ਗੁਰੂ ਸਾਹਿਬ ਨੂੰ ਸ਼ਹੀਦ ਕਰ ਦਿੱਤਾ। ਪਰ ਬਹੁਤ ਸਾਰੇ ਇਤਿਹਾਸਕਾਰ ਦੱਸਦੇ ਆ ਵੀ ਜਦੋਂ ਗੁਰੂ ਸਾਹਿਬ ਇਸ ਧਰਤੀ 'ਤੇ ਵਿਚਰੇ ਸੀਗੇ ਮੁਕਤਸਰ ਵਾਲੇ ਪਾਸੇ, ਤਾਂ ਉੱਥੇ ਸਰਹੰਦ ਦਾ ਹੀ ਇੱਕ ਵਿਅਕਤੀ ਜਿਹਨੂੰ ਦਿਆਲਪੁਰੀ, ਬਾਬਾ ਦਿਆਲਪੁਰੀ ਵੀ ਕਹਿੰਦੇ ਆ, ਉਹਦਾ ਡੇਰਾ ਵੀ ਅੱਜ ਕੱਲ੍ਹ ਕਹਿੰਦੇ, ਉਹ ਉੱਥੋਂ ਉਹਨੇ ਗੁਰੂ ਸਾਹਿਬ ਨੂੰ ਉੱਥੇ ਦੇਖਿਆ ਸੀਗਾ ਅਤੇ ਉਹਨੇ ਆ ਕੇ ਇੱਥੇ ਸੰਗਤ ਨੂੰ ਦੱਸਿਆ ਸੀਗਾ ਵੀ ਗੁਰੂ ਸਾਹਿਬ ਠੀਕ ਠਾਕ ਆ, ਚੜ੍ਹਦੀ ਕਲਾ 'ਚ, ਕੋਈ ਇਹੋ ਜਿਹੀ ਗੱਲ ਨਹੀਂ। ਅਤੇ ਹੌਲੀ ਹੌਲੀ ਕਹਿੰਦੇ ਆ ਲੋਕ ਉਸ 'ਤੇ ਇਤਿਹਾਸਕਾਰ ਕਈ ਵੀ ਇਹ ਗੱਲ ਜਿਹੜੀ ਆ ਤੁਰਕਾਂ ਦੇ ਕੋਲ ਪਹੁੰਚਦੀ ਆ ਅਤੇ ਉਸ ਜਿਹੜੀ ਫਿਰ ਉਸ ਤੋਂ ਬਾਅਦ ਇਹ ਮੁਕਤਸਰ ਦੀ ਜੰਗ ਦਾ ਜਿਹੜਾ ਇਤਿਹਾਸ ਰਚਿਆ ਜਾਂਦਾ। ਅਤੇ ਜਦੋਂ ਇਹ ਤੁਰਕਾਂ ਦੀ ਫੌਜ ਮੁਕਤਸਰ ਵੱਲ ਨੂੰ ਰਵਾਨਾ ਹੁੰਦੀ ਆ ਤਾਂ ਉਸ ਸਮੇਂ ਭਾਈ ਦਾਨ ਸਿੰਘ ਬਰਾੜ ਅਤੇ ਉਹਨਾਂ ਦੇ ਹੋਰ ਬਰਾੜ ਸਰਦਾਰ ਗੁਰੂ ਸਾਹਿਬ ਦੇ ਨਾਲ ਸੀਗੇ। ਤਾਂ ਉੱਥੋਂ ਹੀ ਗੁਰੂ ਸਾਹਿਬ ਜਿਹੜੇ ਪੁੱਛਦੇ ਆ ਵੀ ਜਿਹੜੀ ਇਹੋ ਜਿਹੀ ਕਿਹੜੀ ਥਾਂ ਹੈ ਜਿੱਥੇ ਜਿਹੜਾ ਇਹ ਟਿਕਾਣਾ ਜੰਗ ਦੇ ਲਈ ਠੀਕ ਰਹੂਗਾ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਪਿੱਛੋਂ ਮੁਗਲ ਫੌਜ ਚੜ੍ਹੀ ਆ ਰਹੀ ਆ। ਤਾਂ ਉਹਨਾਂ ਨੇ ਉੱਥੇ ਹੀ ਇੱਕ ਕਪੂਰਾ ਚੌਧਰੀ ਸੀਗਾ, ਕਪੂਰੇ ਚੌਧਰੀ ਨੇ ਆਪਣੇ ਇੱਕ ਬੰਦੇ ਖਾਨੇ ਬਰਾੜ ਨੂੰ ਗੁਰੂ ਜੀ ਦੇ ਨਾਲ ਭੇਜਿਆ ਸੀਗਾ, ਜਿੱਥੇ ਇਹ ਖਦਰਾਣੇ ਦੀ ਢਾਬ ਦੀ ਲੋਕੇਸ਼ਨ ਜਿਹੜੀ ਆ ਜਾ ਕੇ ਡੇਰਾ ਲਾਇਆ ਵੀ ਇਹ, ਕਿਉਂਕਿ ਇਹ ਇੱਕੋ ਇੱਕ ਥਾਂ ਸੀ ਜਿਹੜੀ ਉੱਚੀ ਸੀ ਅਤੇ ਜਿੱਥੇ ਪਾਣੀ ਮੌਜੂਦ ਸੀਗਾ। ਸਭ ਤੋਂ ਵੱਡੀ ਖਾਸੀਅਤ ਇੱਥੇ ਪਾਣੀ ਦਾ ਮੌਜੂਦ ਹੋਣਾ, ਤਾਂ ਹੀ ਇਹਨੂੰ ਢਾਬ ਕਿਹਾ ਜਾਂਦਾ ਸੀਗਾ। ਵੈਸੇ ਅੱਜ ਕੱਲ੍ਹ ਜਿਹੜੀ ਇਹ ਮੁਕਤਸਰ ਦੀ ਇਹ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜਾ ਜੋੜ ਮੇਲ ਲੱਗਦਾ ਇਹ ਇਹਨਾਂ ਦਿਨਾਂ ਦੇ ਵਿੱਚ ਮਾਘੀ ਦੇ ਵਿੱਚ ਲਾਇਆ ਜਾਂਦਾ। ਪਰ ਇਤਿਹਾਸਕਾਰ ਇਹ ਵੀ ਦੱਸਦੇ ਆ ਵੀ ਕਿਉਂਕਿ ਇਹ ਜਿਹੜੀ ਜੰਗ ਆ ਇਹ ਵਿਸਾਖ ਤੇ ਚੇਤ ਦੇ ਵਿੱਚ ਹੋਈ ਆ, ਭਾਵ ਅਪ੍ਰੈਲ ਤੇ ਮਈ ਦੇ ਵਿੱਚ, ਕਿਉਂਕਿ ਉਹਨਾਂ ਟਾਈਮਾਂ ਦੇ ਵਿੱਚ ਉੱਥੇ ਬਹੁਤ ਜ਼ਿਆਦਾ ਗਰਮੀ ਹੁੰਦੀ ਸੀਗੀ ਤੇ ਗਰਮੀ ਦੇ ਕਰਕੇ ਢਾਬ ਦੀ ਆਪੋ ਆਪਣੇ ਆਪ ਹੀ ਇੱਕ ਮਹੱਤਤਾ ਸੀਗੀ। ਤੇ ਦੂਜੇ ਪਾਸੇ ਜਿਹੜੇ ਉਹ 40 ਸਿੰਘ ਛੱਡ ਕੇ ਚਲੇ ਗਏ ਸੀਗੇ ਗੁਰੂ ਸਾਹਿਬ ਨੂੰ, ਤੇ ਉਹਨਾਂ ਦੇ ਘਰਦਿਆਂ ਨੇ ਤੇ ਮਾਤਾ ਭਾਗ ਕੌਰ ਜੀ ਨੇ ਉਹਨਾਂ ਨੂੰ ਬਹੁਤ ਲਾਹਣਤਾਂ ਪਾਈਆਂ ਸੀਗੀਆਂ ਤੇ ਉਹਨਾਂ ਨੂੰ ਚੂੜੀਆਂ ਤੱਕ ਪੇਸ਼ ਕਰਤੀਆਂ ਸੀਗੀਆਂ ਵੀ ਜਦੋਂ ਗੁਰੂ ਸਾਹਿਬ ਨੂੰ ਸਭ ਤੋਂ ਜ਼ਿਆਦਾ ਤੁਹਾਡੀ ਲੋੜ ਸੀ ਤਾਂ ਉਸ ਸਮੇਂ ਤੁਸੀਂ ਗੁਰੂ ਸਾਹਿਬ ਦਾ ਸਾਥ ਛੱਡਿਆ ਹੈ, ਵੀ ਤੁਸੀਂ ਇਹ ਚੂੜੀਆਂ ਪਹਿਨੋ, ਘਰ ਬੈਠੋ, ਅਸੀਂ ਗੁਰੂ ਸਾਹਿਬ ਦਾ ਸਾਥ ਦੇਵਾਂਗੇ, ਅਸੀਂ ਨਹੀਂ ਛੱਡ ਸਕਦੇ ਗੁਰੂ ਨੂੰ। ਤੇ ਉਹਨਾਂ ਨੂੰ ਹੀ ਉੱਥੇ ਉਹਨਾਂ ਨੂੰ ਵੀ ਪਤਾ ਲੱਗ ਗਿਆ ਸੀਗਾ ਵੀ ਇੱਦਾਂ ਮੁਗਲ ਫੌਜ ਪਿੱਛਾ ਕਰਦੇ ਆ ਰਹੀ ਆ, ਤਾਂ ਫਿਰ ਉਹਨਾਂ ਨੇ ਮਨ ਬਣਾ ਲਿਆ ਸੀਗਾ ਵੀ ਕਿਸ ਤਰ੍ਹਾਂ ਆਪਣੀ ਗਲਤੀ ਨੂੰ ਸੁਧਾਰਨਾ ਤੇ ਕਿਵੇਂ ਗੁਰੂ ਸਾਹਿਬ ਦਾ ਸਾਥ ਦੇਣਾ। ਕਹਿੰਦੇ ਜਦੋਂ ਖਦਰਾਣੇ ਦੀ ਢਾਬ 'ਤੇ ਗੁਰੂ ਸਾਹਿਬ ਨੇ ਆਪਣਾ ਪੂਰੀ ਮੋਰਚਾਬੰਦੀ ਕੀਤੀ ਹੋਈ ਸੀਗੀ ਤੇ ਮੁਗਲ ਫੌਜਾਂ ਨੇੜੇ ਪਹੁੰਚੀਆਂ, ਤਾਂ ਨਾਲ ਹੀ ਇਹਨਾਂ 40 ਸਿੰਘਾਂ ਨੇ ਤੇ ਹੋਰ ਕੁਝ ਸਿੰਘਾਂ ਨੇ ਮਾਤਾ ਭਾਗ ਕੌਰ ਦੀ ਅਗਵਾਈ ਦੇ ਵਿੱਚ ਉਹਨਾਂ ਨਾਲ ਡਟਵਾਂ ਲੋਹਾ ਲਿਆ ਸੀਗਾ। ਫਿਰ ਇਹ ਸਿੰਘ ਉੱਥੇ ਉਸ ਲੜਾਈ ਦੇ ਦੌਰਾਨ ਹੀ ਇਹ ਸ਼ਹੀਦੀਆਂ ਪਾ ਗਏ ਤੇ ਇਹਨਾਂ ਦੇ ਜਿਹੜੇ ਨਾਂ ਸੀਗੇ 40 ਸਿੰਘਾਂ ਦੇ, ਉਹ ਇਸ ਤਰ੍ਹਾਂ ਸੀਗੇ: ਸਮੀਰ ਸਿੰਘ, ਸਰਜਾ ਸਿੰਘ, ਸਾਧੂ ਸਿੰਘ, ਸੁਹੇਲ ਸਿੰਘ, ਸੁਲਤਾਨ ਸਿੰਘ, ਸੋਭਾ ਸਿੰਘ, ਸੰਤ ਸਿੰਘ, ਹਰਸਾ ਸਿੰਘ, ਹਰੀ ਸਿੰਘ, ਕਰਨ ਸਿੰਘ, ਕਰਮ ਸਿੰਘ, ਕਾਲਾ ਸਿੰਘ, ਕੀਰਤ ਸਿੰਘ, ਕਿਰਪਾਲ ਸਿੰਘ, ਖੁਸ਼ਹਾਲ ਸਿੰਘ, ਗੁਲਾਬ ਸਿੰਘ, ਗੰਗਾ ਸਿੰਘ, ਗੰਡਾ ਸਿੰਘ, ਘਰਬਾਰਾ ਸਿੰਘ, ਚੰਬਾ ਸਿੰਘ, ਜਾਦੋ ਸਿੰਘ, ਜੋਗਾ ਸਿੰਘ, ਜੰਗ ਸਿੰਘ, ਦਿਆਲ ਸਿੰਘ, ਦਰਬਾਰਾ ਸਿੰਘ, ਦਿਲਬਾਗ ਸਿੰਘ, ਧਰਮ ਸਿੰਘ, ਧੰਨਾ ਸਿੰਘ, ਨਿਹਾਲ ਸਿੰਘ, ਨਿਧਾਨ ਸਿੰਘ, ਬੂੜ ਸਿੰਘ, ਭਾਗ ਸਿੰਘ, ਭੋਲਾ ਸਿੰਘ, ਭੰਗਾ ਸਿੰਘ ਅਤੇ ਇਹਨਾਂ ਦੇ ਨਾਲ ਹੀ ਭਾਈ ਮਹਾਂ ਸਿੰਘ ਤੇ ਇਸ ਤਰ੍ਹਾਂ ਕਾਫੀ ਜਿਹੜੇ ਸਿੰਘ ਸੀਗੇ, ਇਹ ਪੂਰੇ ਉਸ ਲੜਾਈ ਦੇ ਵਿੱਚ ਸ਼ਾਮਲ ਸੀਗੇ। ਮੱਝਾ ਸਿੰਘ, ਮਾਨ ਸਿੰਘ, ਮਾਇਆ ਸਿੰਘ, ਰਾਇਆ ਸਿੰਘ ਤੇ ਲਛਮਣ ਸਿੰਘ। ਇਹ ਮਹਾਨ ਕੋਸ਼ ਦੇ ਪੰਨਾ 981 ਦੇ ਵਿੱਚ ਦਰਜ ਆ ਇਹਨਾਂ ਸਿੰਘਾਂ ਦੇ ਨਾਂ 'ਤੇ। ਤੇ ਜਦੋਂ ਲੜਾਈ ਖਤਮ ਹੋਈ ਆ ਤੇ ਮੁਗਲ ਫੌਜ ਭੱਜ ਗਈ, ਕਿਉਂਕਿ ਉਹ ਪਾਣੀ ਦੀ ਘਾਟ ਸੀਗੀ, ਪਾਣੀ ਦੇ ਨੇੜੇ ਗੁਰੂ ਸਾਹਿਬ ਬੈਠੇ ਸੀਗੇ। ਗੁਰੂ ਸਾਹਿਬ ਨੇ ਤੀਰਾਂ ਦੀ ਐਸੀ ਵਰਖਾ ਕੀਤੀ ਸੀਗੀ, ਉਹਨਾਂ ਨੂੰ ਪਾਣੀ ਦੇ ਨੇੜੇ ਨਹੀਂ ਢੁਕਣ ਦਿਆ ਤੇ ਅਖੀਰ ਦੇ ਵਿੱਚ ਮੈਦਾਨ ਛੱਡ ਕੇ ਜਿਹੜੀਆਂ ਤੁਰਕ ਫੌਜਾਂ ਸੀਗੀਆਂ ਉਹ ਭੱਜ ਗਈਆਂ ਸੀਗੀਆਂ। ਤਾਂ ਉਸ ਤੋਂ ਬਾਅਦ ਗੁਰੂ ਸਾਹਿਬ ਹੇਠਾਂ ਉਤਰ ਕੇ ਜਦੋਂ ਆਪਣੇ ਸਿੰਘਾਂ ਦੇ ਨਾਲ ਜ਼ਖਮੀਆਂ ਦੇ ਕੋਲ ਜਾਂਦੇ ਹਾਂ, ਇਕੱਲੇ ਇਕੱਲੇ ਕੋਲ, ਤਾਂ ਉੱਥੇ ਪਤਾ ਲੱਗਦਾ ਹੈ ਵੀ ਮਾਤਾ ਭਾਗ ਕੌਰ ਉਸ ਸਮੇਂ ਜਿਹੜੇ ਉਹ ਅਜੇ ਸਾਹ ਲੈ ਰਹੇ ਸੀਗੇ ਅਤੇ ਉਹਨਾਂ ਨੂੰ ਜਦੋਂ ਉਹਨਾਂ ਦਾ ਥੋੜ੍ਹਾ ਜਿਹਾ ਉਹਨਾਂ ਦਾ ਇਲਾਜ ਕੀਤਾ ਤਾਂ ਜ਼ਖਮ ਇੰਨੇ ਨਹੀਂ ਸੀਗੇ ਅਤੇ ਉਹ ਹੋਸ਼ 'ਚ ਆ ਗਏ ਅਤੇ ਉਹਨਾਂ ਨੇ ਫਿਰ ਸਾਰੀ ਕਥਾ ਸੁਣਾਈ ਸੀਗੀ। ਅਤੇ ਉਸ ਤੋਂ ਪਹਿਲਾਂ ਭਾਈ ਮਹਾਂ ਸਿੰਘ ਗੁਰੂ ਸਾਹਿਬ ਨੂੰ ਮਿਲ ਗਏ ਸੀਗੇ। ਉਸ ਸਮੇਂ ਉਹ ਸਹਿਕ ਰਹੇ ਸੀਗੇ, ਤਾਂ ਗੁਰੂ ਸਾਹਿਬ ਨੇ ਇਕੱਲੇ ਇਕੱਲੇ ਨੂੰ, ਕਿਸੇ ਨੂੰ 5000, ਕਿਸੇ ਨੂੰ 10,000 ਦੇ ਖਿਤਾਬ ਦਿੱਤੇ ਸੀਗੇ। ਅਤੇ ਭਾਈ ਮਹਾਂ ਸਿੰਘ ਨੂੰ ਪੁੱਛਿਆ ਸੀਗਾ ਵੀ ਦੱਸ ਵੀ ਤੂੰ ਜੋ ਵੀ ਤੇਰੀ ਇੱਛਾ ਹੋਊਗੀ ਉਹ ਗੁਰੂ ਸਾਹਿਬ, ਉਹ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਤੇਰੀ ਪੂਰੀ ਹੋਊਗੀ। ਤਾਂ ਉਹਨੇ ਕਿਹਾ ਸੀਗਾ ਵੀ ਸਾਡੀ ਇੱਕੋ ਇੱਛਾ ਹੈ ਵੀ ਜਿਹੜਾ ਅਸੀਂ ਬਦਾਵਾ ਦੇ ਕੇ ਗਏ ਸੀਗੇ ਇਹਨੂੰ ਗੰਢ ਦਿਓ, ਵੀ ਸਾਡੇ 'ਤੇ ਜਿਹੜੀ ਗਲਤੀ ਹੋਈ ਇਹਨੂੰ ਮਾਫ ਕਰੋ, ਸਾਨੂੰ ਸਿੱਖੀ ਦੇ ਵਿੱਚ ਪੂਰਨ ਸ਼ਾਮਲ ਕਰੋ, ਸਾਨੂੰ ਆਪਣੇ ਸੀਨੇ ਦੇ ਨਾਲ ਜੋੜੋ, ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜੋ। ਤਾਂ ਗੁਰੂ ਸਾਹਿਬ ਨੇ ਉਸੇ ਸਮੇਂ ਉਹ ਬਦਾਵਾ ਆਪਣੇ ਖਿੱਸੇ ਵਿੱਚੋਂ ਕੱਢ ਕੇ ਪਾੜ ਦਿੱਤਾ ਸੀਗਾ ਅਤੇ ਇਸ ਥਾਂ ਨੂੰ ਹੀ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਵੀ ਕਹਿੰਦੇ ਆ। ਅਤੇ ਇਹ ਅੱਜ ਕੱਲ੍ਹ ਭਾਵੇਂ ਸਰਦ ਰੁੱਤ ਕਰਕੇ ਕੁਝ ਸਮੇਂ ਤੋਂ ਬਾਅਦ ਸਿੰਘਾਂ ਨੇ ਇਹਨੂੰ ਇਹਨਾਂ ਸਮਿਆਂ ਦੇ ਵਿੱਚ ਮਨਾਉਣਾ ਸ਼ੁਰੂ ਕਰਤਾ ਸੀਗਾ, ਪਰ ਅਸਲ ਦੇ ਵਿੱਚ ਇਹ ਵਿਸਾਖ ਅਤੇ ਚੇਤ ਦੇ ਵਿੱਚ ਹੋਇਆ ਵਾ ਯੁੱਧ ਆ ਅਤੇ ਮੂਲ ਨਾਨਕਸ਼ਾਹੀ ਕੈਲੰਡਰ ਨੂੰ ਦੇ ਵਿੱਚ ਇਹ ਸਾਰਾ ਕੁਝ ਕਰਨਾ ਚਾਹੀਦਾ, ਡੇਟਾਂ ਫਿਕਸ ਹੋਣੀਆਂ ਚਾਹੀਦੀਆਂ, ਉਹੀ ਚਾਹੀਦਾ ਸਮਾਂ। ਪਰ ਉਹ ਸਮੇਂ ਦੇ ਵਿੱਚ ਜਿਹੜਾ ਅੱਜ ਕੱਲ੍ਹ ਸਾਨੂੰ ਕੀਤਾ ਜਾ ਰਿਹਾ ਇਹ ਇੱਕ ਤਰ੍ਹਾਂ ਨਾਲ ਜਿਹੜਾ ਇਹ ਮਹੀਨਾ ਹੈ ਮਾਘ ਦਾ, ਉਹਦੇ ਨਾਲ ਮਿਲਾ ਕੇ ਇਹਨੂੰ ਦਿਖਾਇਆ ਜਾਂਦਾ, ਪਰ ਅਸਲ ਦੇ ਵਿੱਚ ਅਜਿਹੀ ਇਤਿਹਾਸ ਜਿਹੜਾ ਰਲਗੱਡ ਹੋ ਰਿਹਾ, ਇਹਨੂੰ ਵੀ ਦਰੁਸਤ ਕਰਨ ਦੀ ਲੋੜ ਆ। ਅਤੇ ਮੈਂ ਇਹੀ ਅੱਜ ਦਾ ਇਹ ਇਤਿਹਾਸ ਦੱਸਣ ਦਾ ਮਕਸਦ ਇਹੀ ਸੀਗਾ ਵੀ ਇਹ ਜਿਹੜੀ ਲੜਾਈ ਸੀਗੀ ਇਹ ਵਿਸਾਖ ਚੇਤ ਦੇ ਵਿੱਚ ਗਰਮ ਰੁੱਤ ਦੇ ਵਿੱਚ ਸੀਗੀ, ਕਿਉਂਕਿ ਉੱਥੇ ਰੇਤ ਦੇ ਟਿੱਲੇ ਸੀਗੇ, ਬੇਹੱਦ ਗਰਮੈਸ਼ ਸੀਗੀ। ਅਤੇ ਅੱਜ ਦੇ ਸਮਾਂ ਸਿੰਘਾਂ ਨੇ ਬਾਅਦ ਦੇ ਵਿੱਚ ਭਾਵੇਂ ਮਨਾਉਣਾ ਸ਼ੁਰੂ ਕਰਤਾ ਅਤੇ ਅੱਜ ਕੱਲ੍ਹ ਮਨਾਇਆ ਜਾ ਰਿਹਾ ਅਤੇ ਮਾਘੀ ਦਿਵਸ 'ਤੇ ਇਹਨਾਂ ਸਿੰਘਾਂ ਨੂੰ ਯਾਦ ਕੀਤਾ ਜਾਂਦਾ ਟੁੱਟੀ ਗੰਢੀ ਵਾਲੇ ਦਿਨ, ਅਤੇ ਸੰਗਤਾਂ ਹੁੰਮ ਹੁਮਾ ਕੇ ਭੇਜਦੀਆਂ। ਪਰ ਸਿੱਖ ਕੌਮ ਨੂੰ ਗੁਰੂ ਦੇ ਜਿਹੜੇ ਬਗੈਰ ਮਤਲਬ ਤੋਂ ਅੱਜ ਕੱਲ੍ਹ ਟੁੱਟੀ ਜਾ ਰਹੇ ਆ, ਬਗੈਰ ਮਤਲਬ ਤੋਂ ਅੱਜ ਕੱਲ੍ਹ ਬਗੈਰ ਕਿਸੇ ਘੇਰਾਬੰਦੀ ਤੋਂ, ਬਗੈਰ ਕਿਸੇ ਤਕਲੀਫ ਤੋਂ ਆਪਣਾ ਸਿੱਖੀ ਛੱਡ ਛੱਡ ਕੇ ਕੋਈ ਈਸਾਈ ਬਣ ਰਿਹਾ ਜਾਂ ਕੋਈ ਆਪਣਾ ਕ੍ਰਿਸਚੈਨਿਟੀ ਜਾਂ ਕੋਈ ਡੇਰਾਵਾਦ ਵੱਲ ਜਾ ਰਿਹਾ, ਕੋਈ ਪ੍ਰੇਮੀ ਬਣ ਰਿਹਾ, ਕੋਈ ਕਿਸੇ ਪਾਸੇ ਜਾ ਰਿਹਾ, ਕੋਈ ਕਿਸੇ ਪਾਸੇ ਜਾ ਰਿਹਾ, ਤਾਂ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਵੀ ਗੁਰੂ ਦੀ ਸਿੱਖੀ ਅਨਮੋਲ ਆ, ਇਹ 'ਤੇ ਉੱਪਰ ਕੁਝ ਨਹੀਂ। ਅਤੇ ਜੇਕਰ ਤੁਸੀਂ ਗੁਰੂ ਦੇ ਬਖਸ਼ਿਸ਼ਾਂ ਪ੍ਰਾਪਤ ਕਰਨਾ ਚਾਹੁੰਦੇ ਆ ਤਾਂ ਆਪਣੇ ਆਪ ਨੂੰ ਸਿੱਖੀ ਨਾਲ ਜੋੜੋ। ਅਤੇ ਮੈਂ ਆਸ ਕਰਦਾ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਅਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।